ਆਪਣੀ ਇਸ ਕੂਹਣੀ ਨੂੰ ਇੱਥੇ ਰੱਖਣਾ। ਕੀ? ਕੂਹਣੀ। ਕੂਹਣੀ ਦਾ ਮਤਲਬ ਇੱਥੋਂ ਲੈ ਕੇ ਇੱਥੇ ਤੱਕ। ਇਸ ਨੂੰ ਕੀ ਕਹਿੰਦੇ? 1 ਕਿਊਬਿਟ। 1 ਕਿਊਬਿਟ। ਇਹ ਕਿੰਨਾ ਹੁੰਦਾ ਹੈ? 18 ਇੰਚ ਦਾ। ਐਵਰੇਜ 18 ਇੰਚ ਹੁੰਦਾ ਹੈ। ਮਿਣ ਲਿਓ। ਫੀਤਾ ਹੈਗਾ? ਮੇਜ਼ਰਿੰਗ ਟੇਪ ਹੋਊਗੀ? ਮਿਣੋਗੇ ਕਿਵੇਂ? ਉਹ ਸਕੇਲ ਨਾਲ ਮਿਣ ਲਿਓ। ਇੱਕ ਜਣੀ ਨੂੰ ਲਾ ਦਿਓ ਕਿ ਮਿਣ ਇੱਥੇ ਕਿੰਨੇ ਹੋ ਗਿਆ, 18 ਇੰਚ ਆ ਜਾਊਗਾ। ਜੇ ਇਹ 18 ਇੰਚ ਆ ਗਿਆ, ਇਹਨੂੰ 3.5 ਨਾਲ ਗੁਣਾ ਕਰ ਲਿਓ, ਤੁਹਾਡੀ ਹਾਈਟ ਆ ਜਾਊਗੀ। ਹੈ ਸਾਇੰਸ, ਹੈ ਮੈਥ, ਹੈ ਨਾ? ਹਾਂ, ਗੁਰਬਾਣੀ 'ਚ ਲਿਖਿਆ ਹੈ, 3.5 ਹਾਥ ਤੇਰੀ ਸੀਮਾ। ਵੀ ਤੂੰ ਕੀ ਹੰਕਾਰ ਜਿਹਾ ਕਰੀ ਜਾਂਦਾ? 3.5 ਹੱਥਾਂ ਜਿੰਨੀ ਥਾਂ ਮਿਲਣੀ ਹੈ ਤੈਨੂੰ ਜਦੋਂ ਫੂਕਣਾ ਹੈ। ਵੀ 3.5 ਹੱਥਾਂ ਜਿੰਨੀ ਥਾਂ 'ਚ ਤੂੰ ਪੂਰਾ ਆ ਜਾਣਾ ਹੈ। ਫਿਰ ਉਹ 3.5 ਹੱਥ ਨੂੰ ਮਿਣ ਕੇ ਦੇਖਿਆ ਗਿਆ। ਇਹ ਦੇਖਿਆ ਗਿਆ ਕਿੰਨਾ ਸੀਗਾ? 18 ਇੰਚ। 18 ਇੰਚ ਨੂੰ ਉਹਦੇ ਨਾਲ ਕੀਤਾ, 3.5 ਨਾਲ 63 ਇੰਚ, 63 ਇੰਚ ਦੇ ਫੁੱਟ ਬਣਾਏ, 5 ਫੁੱਟ 3 ਇੰਚ, ਤਾਂ 5 ਫੁੱਟ 4-5 ਇੰਚ ਦਾ ਬੰਦਾ ਤੁਹਾਡੇ ਸਾਹਮਣੇ ਖੜਾ। ਇਹ ਹੈ ਸੱਚਾਈ, ਠੀਕ ਹੈ? ਤਾਂ ਹੁਣ ਤੁਸੀਂ ਕੀ ਕਰਨਾ ਹੈ? ਇੱਥੇ ਫੋਰਸ ਲਗਾ।